ਉੱਥੇ ਕਹਿੰਦੇ ਮੇਰੇ ਵੀਰੋ,
ਲਓ ਜੀ, ਦੂਜੇ ਭਾਗ ਵਿੱਚ ਸਵਾਗਤ ਹੈ ਤੁਹਾਡਾ।
6 ਤਰੀਕ ਸਭਰਾਵਾਂ ਦੀ ਹਰੀ ਕੇ ਪੱਤਨ ਦੇ ਲਾਗੇ ਕਰਕੇ 6 ਤਰੀਕ ਨੂੰ ਸਭਰਾਵਾਂ ਦੇ ਵਿੱਚ ਜਿਹੜਾ ਕਹਿੰਦੇ ਮੇਲਾ ਆਉਣਾ ਮੇਰੇ ਵੀਰੋ।
ਤੇ ਹੁਣ ਦੂਜੇ ਭਾਗ ਦਾ ਪਹਿਲੇ ਟਰੈਕਟਰ ਦੀ ਸ਼ੁਰੂਆਤ ਹੋਣ ਲੱਗੀ ਆ। ਦਿਖਾਉਣੇ ਤੁਹਾਨੂੰ ਇਹਦਾ ਕਿੰਨਾ ਕੁ ਜ਼ੋਰ ਮਾਰਦਾ ਹੈ।
ਪਰ ਆ ਸਿੱਧਵਾਂ ਵਾਲੇ ਆ ਗਏ ਹੁਣ।
ਵਜਾ ਧੰਨ ਧੰਨ ਸ਼ਹੀਦ ਬਾਬਾ ਜੇਠਾ ਜੀ।
ਆ ਸਿੱਧਵਾਂ ਵਾਲਿਆਂ ਦਾ ਟਰੈਕਟਰ ਹੈ ਜੀ ਆ ਜਿਹੜਾ ਆਪਣਾ ਭਿੱਖੀ ਪਿੰਡ ਦੇ ਲਾਗੇ ਖਾਲੜੇ ਵੱਲ ਨੂੰ ਰਾਹ ਜਾਂਦਾ, ਸਿੱਧਵਾਂ ਪਿੰਡ ਆਉਂਦਾ, ਛੋਟਾ ਜਿਹਾ ਪਿੰਡ ਆ।
ਲਓ ਕਹਿੰਦੇ ਆਹ ਟਰੈਕਟਰ ਸਿੱਧਵਾਂ ਦਾ ਚੱਲ ਕੇ ਆਇਆ। 1, 2, 3, ਟਾਈਮ ਸਟਾਰਟ ਹੋਣਾ। 1, 2, 3।
2 3 ਚੱਲ ਵੀ ਸਿੱਧਵਾਂ ਵਾਲਿਆ।
ਸਾਹਮਣੇ ਮੇਰੇ ਮਿੱਤਰੋ ਤੱਕੋ ਨਜ਼ਾਰਾ ਹੈ। ਆਹ ਟਰੈਕਟਰ ਦੀ ਗੱਡੀ ਦੇਖੋ, ਟਰੈਕਟਰ ਦੀ ਗੱਡੀ ਬੜੀ ਚੰਗੀ ਆ। ਐਨ ਕਹਿੰਦੇ ਵੀ ਸੋਨਾਲੀਕਾ, ਸੋਨਾਲੀਕਾ ਕੇ 25 11 ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ।
ਪਰੇ ਹੋਇਆ ਚਾਚਾ।
ਖੇਤਾਂ ਵਿੱਚ ਕੰਮ ਕਰਦਾ ਦੁੱਗਣਾ, ਇਹ ਜੱਟਾਂ ਦਾ ਗਹਿਣਾ ਏ।
ਆਹ ਲੈ ਕੇ ਲੱਦ ਕੇ ਉਹ।
25 11 ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ।
ਇਹ ਜੱਟਾਂ ਦੇ ਗਹਿਣੇ ਤੋਂ ਹੋਰ ਬੇਨਤੀ ਕਰੋ, ਗੁਰੂ ਘਰ ਦੇ ਲੰਗਰਾਂ ਵਾਸਤੇ ਇਮਾਰਤ ਬਣ ਰਹੀ ਹੈ ਤੇ ਉਹ ਮੇਰਾ ਖਿਆਲ ਕਾਲਮ ਹੋਇਆ ਹੈ ਤੇ ਸੰਗਤ ਨੂੰ ਬੇਨਤੀ, ਉਹ ਕਾਲਮ ਅਜੇ ਕੱਚਾ ਹੈ ਤੇ ਕਿਰਪਾ ਕਰਕੇ ਆਪਾਂ ਉਸ ਜਿੱਥੇ ਲੈਂਟਰ ਪਾਇਆ ਜਾਣਾ ਉੱਥੇ ਆਪਾਂ ਨਹੀਂ ਖੜਨਾ, ਥੋੜਾ ਸਾਈਡ ਤੇ ਆ ਜਾਓ।
ਇਹ 4 ਸਿਲੰਡਰ ਹੈ ਨਾ ਜਿਹੜਾ ਜਾਣ ਦਿਆ ਵਾ, ਕਿਉਂ ਟਰਾਲਾ ਵੱਡਾ ਇਹਦੇ ਮਗਰ।
ਬਹੁਤ ਬਹੁਤ ਸਤਿਕਾਰ। ਸਿੱਧਵਾਂ ਵਾਲਾ ਨੌਜਵਾਨ ਇਸ ਵੇਲੇ ਟਰੈਕ ਵਿੱਚ ਆਪਣੇ ਟਰੈਕਟਰ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਦਿਖਾਉਂਦਾ ਹੋਇਆ।
ਟਾਈਮ ਇਹਦਾ ਹੋ ਗਿਆ 50 51 ਸਕਿੰਟ।
ਸ਼ਹੀਦ ਬਾਬਾ ਜੇਠਾ ਜੀ ਨੂੰ ਜਨਮ ਦੇਣ ਵਾਲੀ ਧਰਤੀ ਹੈ ਮੇਰੇ ਮਿੱਤਰੋ।
ਆ ਗੁੰਮ ਹੋ ਗਿਆ ਜੇ।
ਜੇ ਲਓ ਸਾਹਮਣੇ ਸਿੱਧਵਾਂ ਪਿੰਡ ਖਾਲੜੇ ਦੇ ਲਾਗੇ ਕਰਕੇ ਕਹਿ ਦਈਏ ਉਹ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਕਹਿ ਲਓ ਕਿ ਸੋਭਵਾਨ ਧਰਤੀ ਹੈ।
ਨਹੀਂ ਨਹੀਂ, ਅਜੇ ਨਹੀਂ ਗੁੰਮ ਹੋਇਆ, ਹੋ ਜਾਊਗਾ ਪਰ ਗੁੰਮ ਹੋਇਆ ਨਹੀਂ ਆ। ਤੁਰਿਆ ਆਉਂਦਾ, ਤੁਰਿਆ ਆਉਂਦਾ, ਆਹ ਤੇ ਗੁੰਮ ਹੁੰਦੇ ਟਰੈਕਟਰ ਹਨਾ।
ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦਾ ਜ਼ਿਕਰ ਹੁੰਦਾ ਹੈ।
ਹੈਂ,
ਲਓ ਸਾਹਮਣੇ ਨੌਜਵਾਨ ਸਿੱਧਵਾਂ ਵਾਲਾ ਨੌਜਵਾਨ ਗੱਭਰੂ ਚੱਲਦਾ ਹੋਇਆ ਟਰੈਕ।
ਉਹਦੀ ਟਾਈਮਿੰਗ ਬੜੀ ਸਿਰਾ ਜਿਹੜਾ ਖਰਾਬ ਹੋ ਗਿਆ ਜੌਂਡੀਅਰ।
ਲਓ ਸਾਹਮਣੇ ਮੇਰੇ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਭਾਈ ਟੋਏ ਨਾ ਪਾਈ ਭਰਾ ਬਣ ਕੇ, ਟੋਏ ਨਾ ਪਾਇਓ, ਇਹ ਬੇਨਤੀ ਆ।
ਨਹੀਂ ਬਸ ਗਏ, ਨਹੀਂ ਉਹ ਫੇਰ ਤੁਰ ਪਿਆ ਜੀ।
ਆਹ ਦੇਖੋ ਸਾਹਮਣੇ ਮੈਦਾਨ ਦੇ ਵਿੱਚ ਐਨ ਕਹਿੰਦੇ ਗੱਭਰੂ ਕਰਦਾ ਹੋਇਆ ਕਮਾਲ। ਇਹ ਪਹਿਲਾ ਗੇੜਾ, ਦੂਸਰੇ ਗੇੜੇ ਗੱਲਾਂ ਕਹਿੰਦੇ ਹੋਰ ਟਿਕਾਣੇ ਲੱਗਣਗੀਆਂ, ਦੂਸਰੇ ਗੇੜੇ ਗੱਲਾਂ ਹੋਰ ਟਿਕਾਣੇ ਲੱਗਣਗੀਆਂ ਮੇਰੇ ਵੀਰੋ।
ਹਜੇ ਪਹਿਲਾ ਰਾਉਂਡ ਚੱਲੀ ਜਾਂਦਾ ਹੈ ਟਰੈਕਟਰ ਦਾ ਟਰੈਕ ਦੇ ਉੱਪਰ। ਪਹਿਲਾ ਰਾਉਂਡ, ਫਿਰ ਦੂਸਰੇ ਰਾਉਂਡ ਵਿੱਚ ਜੱਗਾ ਨਹੀਂ ਗੱਲਾਂ ਕਮਾਲ ਦੀਆਂ ਹੋ ਜਾਣਗੀਆਂ। ਔਰ ਸਰ ਅਸੀਂ ਸਤਿਕਾਰ ਕਰਦੇ ਹਾਂ।
56 60 PB 22 ਵਾਲੇ ਆਓ ਯਾਰ ਜਲਦੀ ਦੇ ਨਾਲ। 56 60 PB 22 ਵਾਲੇ, ਇੱਕੋ ਮਿੰਟ ਦਾ ਟਾਈਮ ਆ ਕੇ ਸੀਟਾਂ ਦੇ ਕਰਕੇ ਮੇਰਾ ਵੀਰ ਭਾਈ। PB 22 ਵਾਲੇ ਆਓ ਜਲਦੀ ਆਓ ਜਲਦੀ। ਪਰ ਸਿੱਧਵਾਂ ਵਾਲਾ ਧੂੜਾ ਕਢਾਈ ਜਾਂਦਾ ਹੈ ਜੀ, ਸਿੱਧਵਾਂ ਵਾਲਾ ਧੂੜਾ ਕਢਾਈ ਜਾਂਦਾ ਹੈ।
ਲਓ ਸਾਹਮਣੇ ਲੱਗਿਆ ਹੋਇਆ ਜ਼ੋਰ ਖੇਡ ਦੇ ਮੈਦਾਨ ਵਿੱਚ ਦੂਸਰਾ ਟਰਾਲੀ ਖਿੱਚ ਮੁਕਾਬਲਾ
ਅਗਲਾ ਕਿਹੜਾ ਤੁਰੂਗਾ ਇਹ?
ਖਿੱਚ ਦੇ ਕੰਮ ਨੂੰ
ਇਹਨੇ ਪਹਿਲਾ ਚੱਕਰ ਲਾਇਆ ਵਾ 1 ਮਿੰਟ 20 ਸਕਿੰਟਾਂ ਦੇ ਵਿੱਚ।
ਸੋਨਾਲੀਕਾ ਵੀਰੇ, ਹੈਪੀ ਗੋਲਡ ਸਮਿਥ ਸੋਨਾਲੀਕਾ, ਉਹ ਜਿਹੜਾ ਟਰੈਕਟਰ ਮੈਦਾਨ ਦੇ ਵਿੱਚ ਲੈ ਕੇ ਆਓ ਜੀ, ਬੇਨਤੀ ਆ।
ਹੁਣ ਦੂਜਾ ਚੱਕਰ ਮੈਨੇ ਮਾਰੂਗਾ ਛੇਤੀ ਗੇੜਾ, ਦੂਜੇ ਚੱਕਰ 'ਚ ਟਾਈਮ ਟੱਪਦਾ ਹੀ।
ਸੋਨਾਲੀਕਾ 60 ਹੈਪੀ ਗੋਲਡ ਸਮਿਥ, 1 ਮਿੰਟ ਦਾ ਟਾਈਮ ਆ, ਜਲਦੀ ਆ ਜਾਓ ਮੈਦਾਨ ਦੇ ਵਿੱਚ ਹੈਪੀ ਬਾਈ। ਪ੍ਰਦੀਪ ਸਿੰਘ ਦੇਸੂਪੁਰੀਏ ਭੱਕ ਪਾਊ, ਦੇਵੀ ਦਾਸਪੁਰੀਏ ਭੱਕ ਪਾਊ ਮਹਿਕਮਾ।
ਸਾਡੇ ਮਨੀ ਅਫਸਰ ਵੱਲੋਂ ਹਦਾਇਤ ਹੈ
ਆ ਲਾਣੇ ਮਗਰੇ ਹੀ ਆ ਗਏ ਉਸੇ ਵੇਲੇ ਹੀ।
ਦੇਖੇ ਸਪੀਡ ਆ ਜੀ ਸੋਨਾਲੀਕਾ 740, ਉਹ ਵੀ ਲੈ ਕੇ ਆ ਜਾਓ ਜੀ।
ਜਿਹੜੇ ਮੇਜਰ ਸਿੰਘ ਸੁਖੀਰਾ ਸੋਨਾਲੀਕਾ 740, ਇਹ ਵੀ ਟਰੈਕ ਦੇ ਲਾਗੇ ਆ ਜਾਓ। ਜਿਹੜੇ ਟਰੈਕ ਬਣਾ ਰਹੇ ਆ, ਨੌਜਵਾਨ ਹੱਲਾ ਲਗਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਹਾਂਜੀ ਡਾਕਟਰ ਸਾਹਿਬ।
ਜਲਦੀ ਲੈ ਕੇ ਆਓ ਜੀ ਅਗਲਾ ਟਰੈਕਟਰ ਜਲਦੀ ਦੇ ਨਾਲ। 56 60 PB 22 ਵਾਲੇ ਤਿੰਨ ਸਿਲੰਡਰ ਆ, ਉਹ ਲੈ ਕੇ ਆ ਜਾਓ ਜੀ। ਇੱਕੋ ਮਿੰਟ ਦਾ ਟਾਈਮ ਆ ਵੀਰਾ ਜੀ।
ਜੱਗਾ ਜੀ ਕੇ ਬੇਨਤੀ ਸਾਡੀ, ਜਿਹੜੇ ਸਾਡੇ ਵੀਰ ਦੇ ਟਰੈਕ ਦੇ ਅੰਦਰ ਆ ਗਏ ਹੈ, ਕਮੇਟੀ ਵਾਲੇ ਵੀਰ ਤੇ ਚਲੋ ਉਹਨਾਂ ਦੀ ਡਿਊਟੀ ਹੈ, ਪਰ ਸਾਡੇ ਕਮੇਟੀ ਵਾਲੇ ਭਰਾ ਕਹਿੰਦੇ ਤੁਸੀਂ ਸਤਿਕਾਰ ਦਿਓ ਤੁਹਾਡੇ ਬੈਠਣ ਦੇ ਲਈ ਸ਼ਾਨ ਉਹ ਕੁਰਸੀਆਂ ਲਗਾਈਆਂ ਗਈਆਂ, ਆਪਾਂ ਉੱਥੇ ਬੈਠ ਕਰਕੇ ਆਪਾਂ ਇਸ ਖੇਡ ਮੇਲੇ ਦਾ ਆਨੰਦ ਮਾਣੀਏ।
ਇਹ ਅਪ ਬਾਈ ਕਰਾਜ ਆਈ
3 ਮਿੰਟ ਤੇ 34 ਸਕਿੰਟ ਦਾ ਟਾਈਮ ਆ ਇਸ ਟਰੈਕਟਰ ਦਾ।
ਜੱਗਾ ਜੀ ਦੱਸੋ ਕਿੰਨੇ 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 ਪੁਆਇੰਟ, ਕਿੰਨਾ ਸਮਾਂ?
ਇਹਦਾ 3:34 ਤੇ 35 ਮਿੰਟ ਦੇ ਸਮਾਂ ਹੁੰਦੇ ਆ।
ਹੁਣ ਅਗਲੇ ਟਰੈਕਟਰ ਦੀ ਵੇਖਦੇ ਆ ਕੀ ਕਾਰਗੁਜ਼ਾਰੀ ਹੁੰਦੀ ਆ।
7 ਹੈਪੀ
ਅਮਨ ਲੈ ਕੇ ਆਓ ਭਰਾ ਬਣ ਕੇ ਜਲਦੀ
ਫਿਰੋਜ਼ਪੁਰ।
ਹੁਣ ਇਹਦੀ ਵਾਰੀ ਆ ਜਟਾ।
ਟਰੈਕਟਰ ਲੈ ਕੇ ਆਓ ਯਾਰ, ਇੰਨਾ ਸਮਾਂ ਕਿਉਂ ਲਾਉਂਦੇ ਹੋ?
ਘੱਟੋ ਘੱਟ ਇਹਨੇ 3 ਕੁਇੰਟਲ 4 ਅੱਗੇ weight ਵਧਾ ਇਹਨੇ।
ਜਲਦੀ ਲੈ ਕੇ ਆਓ ਵੀਰੇ। ਪਰਮਿਸ਼ਨ 7 ਵਜੇ ਤੱਕ ਦੀ ਆ, ਜਿਹੜੇ 7 ਵਜੇ ਤੱਕ ਚੱਲ ਗਏ ਚੱਲ ਗਏ, ਉਹ ਨੋਟ ਕਰ ਲਿਓ ਤੁਸੀਂ।
ਠੀਕ ਆ ਜੀ, ਇਹਦੀ ਕਾਰਗੁਜ਼ਾਰੀ ਵੇਖਦੇ ਆ ਆਪਾਂ ਕੀ ਕਰਦਾ ਇਹ।
ਸਾਡਾ
ਆ ਦੋਵੇਂ ਟਰੈਕਟਰ ਇੱਕੇ ਪਾਰਟੀ ਦੇ ਆ।
ਇਸੇ ਤਰ੍ਹਾਂ ਬੰਦੇ ਦੇ ਨਾਲ ਟਰੈਕਟਰ ਦੇ ਉੱਪਰ ਲੈ ਕੇ ਟਰੈਕ ਦੇ ਅੰਦਰ ਆਏ, ਕੋਈ ਚੰਗੀ ਗੱਲ ਨਹੀਂ।
ਇਹ ਮੁੰਡੇ ਆਏ ਆ ਆਪਣੇ, ਮੇਰੇ ਹਿਸਾਬ ਨਾਲ ਰਿਸ਼ਤੇਦਾਰ ਨਾ ਤੇਰਾ ਉਹ ਸਰਸੇ ਵਾਲਾ, ਸਰਸੇ ਤੋਂ ਆਇਆ ਬਈ ਇਹ ਟਰੈਕਟਰ।
ਨਾਮ ਢਿੱਲੋਂ ਸਾਡਾ ਵੀਰ ਹੈ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਦਾ ਜਾ ਰਿਹਾ ਹੈ। ਐਨ ਕਹਿੰਦੇ ਯਾਰੀਆਂ ਨਿਭਾਉਣ ਦੇ ਲਈ ਪੁੱਜ ਰਿਹਾ ਸਾਡਾ ਜ਼ਿਲ੍ਹੇ ਸੰਗਰੂਰ ਦੇ ਕਹਿੰਦੇ ਚੀਮਾ ਸਾਹਿਬ ਤੋਂ ਪੁੱਜਿਆ ਹੋਇਆ ਟਰੈਕਟਰ ਹੈ। ਆਹ ਜਿਹੜਾ ਟਰੈਕਟਰ ਆ ਰਿਹਾ ਹੈ, ਇਹ ਆ ਕਹਿੰਦੇ ਬੇਅੰਤ ਚੀਮਾ ਮੇਰੇ ਵੀਰੋ 52 ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਆ ਰਿਹਾ ਹੈ।
ਇਹ ਹੈਗਾ ਜੀ ਚੀਮਾ ਟੋਚਣ,
ਬਾਕੀ ਸਾਡਾ ਜੱਗਾ ਸਾਡਾ ਵੀਰ ਨੇ, ਬੜੇ ਸੋਹਣੇ ਬੋਲ ਬੋਲਦੇ ਆ ਜੱਗਾ ਜੀ।
ਕਹਿੰਦੇ ਗਿੱਲ ਪਰਿਵਾਰ ਦਾ ਇਹ ਟਰੈਕਟਰ ਸੰਗਰੂਰ ਜ਼ਿਲ੍ਹੇ ਦੇ ਕਹਿੰਦੇ ਚੀਮਾ ਪਿੰਡ ਤੋਂ ਪੁੱਜਿਆ ਵੀਰੇ। ਚੀਮਾ ਪਿੰਡ ਭੀਖੀ ਮਾਨਸਾ ਦੇ ਇਲਾਕੇ ਦਾ ਕਹਿੰਦੇ ਮੇਨ ਹਾਈਵੇ ਤੇ ਵਸਿਆ ਹੋਇਆ।
ਭੀਖੀ ਦਾ ਮੁੰਡਾ ਪੜਦਾ ਹੁੰਦਾ ਸਾਡੇ ਨਾਲ।
ਇਹ ਸੰਗਰੂਰ ਜ਼ਿਲ੍ਹੇ ਦਾ ਲਾਸਟ ਜਿਹਾ ਪਿੰਡ ਬਣ ਜਾਂਦਾ ਮੇਰੇ ਮਿੱਤਰੋ, ਉੱਥੋਂ ਪੁੱਜਿਆ ਹੋਇਆ ਟਰੈਕਟਰ ਦਾ। ਇਹਦੇ ਕਹਿੰਦੇ ਕਈ ਤੀਜੇ ਚੌਥੇ ਪੰਜਵੇਂ ਸਟਾਰਟਿੰਗ ਹੋਣੀ ਆ।
ਲੈ ਵੀ ਤੇਰੇ ਮਾਮੇ ਵਾਲੇ ਦਾ ਨਾਮ ਬੋਲਦਾ ਏ।
ਇੱਕ, ਹਾਂਜੀ ਰੈਡੀ ਹੋ?
ਇਹਨੇ ਤੇਰੇ ਮਾਮੇ ਵਾਲਾ ਟਰੈਕਟਰ ਕੀ ਕਰਦੇ ਆ?
1 2 3, ਸਾਹਮਣੇ ਮੇਰੇ ਮਿੱਤਰੋ।
ਆ ਬੱਲੇ ਸ਼ੇਰਾ, ਪਿਕਅਪ ਬਹੁਤ ਸੋਹਣੀ ਮਰਾਈ ਮੁੰਡੇ ਨੇ।
ਕਈ ਮੈਚਾਂ 'ਚ ਕਹਿੰਦੇ ਆ ਟਰੈਕਟਰ ਦਾ ਪ੍ਰਦਰਸ਼ਨ ਆਲਾ ਦਰਜੇ ਦਾ ਹੁੰਦਾ ਮੇਰੇ ਮਿੱਤਰੋ, ਆਲਾ ਦਰਜੇ ਦਾ ਪ੍ਰਦਰਸ਼ਨ ਹੁੰਦਾ। ਪਰ ਦੂਜੇ ਪਾਸੇ ਵੇਖੀਏ ਨਜ਼ਾਰਾ, ਕਹਿੰਦੇ ਗੱਲਾਂ ਵੱਖਰੀਆਂ ਵੱਖਰੀਆਂ। ਔਰ ਜੌਂਡੀਅਰ ਟਰੈਕਟਰ ਕਿ ਕਿਸੇ ਜੌਂਡੀਅਰ ਰੱਖਿਆ ਏ ਜਾਨ ਤੋਂ ਪਿਆਰਾ,
ਤੇਰਾ ਭਲਾ ਦੇ
ਕੋਈ ਸੋਨਾਲੀਕਾ ਨਾਲ ਲੈਂਦਾ ਅੱਜ ਵੀ ਨਜ਼ਾਰਾ,
ਇੰਡੋ ਫਾਰਮ ਹਲਾਏ ਡਰ ਜਾਂਦੇ ਆ,
ਅੜ ਜਾਂਦੀ ਜਿਹੜੇ ਵੀਰ ਵਾਲੀ
ਐਂਡ ਕਰਾਤੀ ਮਾਮੇ ਵਾਲੇ।
ਗੁੱਡੀ ਟਰਾਲੀ ਮੁਕਾਬਲਿਆਂ ਦੀ ਅਮਰਾ ਚੁੱਕਾ ਨਹੀਂ।
ਅੱਧਾ ਚੱਕਰ ਮਾਰਿਆ 33 ਸਕਿੰਟਾਂ 'ਚ ਮੁੰਡੇ ਨੇ, 35 ਚ।
ਪਸੰਦ ਬੰਦਿਆ ਪਸੰਦ ਵੱਖੋ ਵੱਖਰੀਆਂ ਕੰਪਨੀਆਂ ਦੇ ਟਰੈਕਟਰ ਵੱਖੋ ਵੱਖਰੀ ਪਸੰਦ ਬਣੇ ਹੋਏ ਨੇ।
ਉਹ 35 ਚ ਅੱਧਾ ਚੱਕਰ।
ਆਹ ਇਕੱਠ ਦੇਖ ਕੇ ਤਾਂ ਪਤਾ ਲੱਗਦਾ ਹੋਇਆ ਰਾਣਾ ਰਾਣਾ ਭਾਈ ਕਿੱਥੇ ਵਾਲਾ ਸਿਰਸੇ ਦੀ ਧਰਤੀ ਤੇ ਆ ਕਹਿੰਦੇ ਦਰਸ਼ਕਾਂ ਦਾ ਖੁਰਾਕ ਰੰਗ ਰੰਗੀਆਂ ਦਸਤਾਰਾਂ ਦੇ ਵਿੱਚ। ਚੱਲੇ ਚੱਲੇ ਆਹ ਇਕੱਠ ਲੱਖਾਂ ਦਾ ਦੇ ਵਿੱਚ ਹੋਇਆ ਦਾ ਇਕੱਠ ਹੈ। ਆ ਕੀ ਗੱਲ ਕਰਦੇ ਆ ਸਾਹ ਦੀ ਭਾਜੀ
ਪਹਿਲਾ ਚੱਕਰ ਮਾਰਿਆ ਨੇ 1 ਮਿੰਟ 15 ਸਕਿੰਟ ਚ। ਓ ਬੱਲੇ, ਆਹਾ ਹਾ ਹਾ ਹਾ। ਨਹੀਂ ਨਹੀਂ ਜੱਟਾ ਐਂਡ ਕਰਾ ਗਏ ਆ। ਉਹ ਤੇਰਾ ਭਲਾ ਜੇ ਓਏ, ਸਾਰਾ ਮੇਲਾ ਨਚਾਤਾ ਓਏ। ਓਏ ਹੋਏ ਓਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਜੱਟਾ ਨੇਰੀ ਲਿਆਤੀ ਓਏ। ਐਂਡ ਕਰਾਵਾਂ ਤੇਰੇ ਮਾਮੇ ਵਾਲੇ ਦੀ ਹੋਰ 1000 ਰੁਪਏ ਟਰੈਕਟਰ ਨਾਮ ਦੇਣਾ, ਗੱਲ ਕਰ।
ਇਹਦਾ ਟਾਈਮ
ਹੈਂ
1 ਮਿੰਟ 58 ਸੈਕਿੰਡ। ਪ੍ਰਬੰਧਕ ਕਮੇਟੀ ਨੂੰ ਵੱਡੀ ਮੁਬਾਰਕਬਾਦ ਹੈ।
ਕਰਾਤੀ ਮੁੰਡੇ ਨੇ। ਟਾਈਮ 1 ਮਿੰਟ 58 ਸਕਿੰਟ, ਤੁਹਾਡਾ ਭਲਾ ਜੇ।
ਇਹ ਟਰੈਕਟਰ ਕਹਿੰਦੇ ਸੰਗਰੂਰ ਜ਼ਿਲ੍ਹੇ ਦਾ ਚੀਮਾ ਪਿੰਡ ਆ ਜਿੱਥੋਂ ਪੁੱਜਿਆ ਬੇਅੰਤ ਸਿੰਘ ਚੀਮੇ ਦਾ ਟਰੈਕਟਰ ਮੇਰੇ ਵੀਰੋ ਤੁਹਾਡੇ ਸਾਹਮਣੇ ਕਮਾਲ ਕਰ ਗਿਆ।
ਉਧਰ ਆਏ ਤੇ ਭਜਾ ਦੇਣਾ ਇਹਨਾਂ ਨੇ। ਸਿਰਾ ਲਾਤਾ ਬਈ, ਸਿਰਾ ਸਿਰਾ ਸਿਰਾ।
ਅਗਲਾ ਟਰੈਕਟਰ ਕਿਹੜਾ ਵਾ ਵੀਰਾਂ ਜੀ, ਟਾਈਮ ਨੋਟ ਕਰ ਲਿਓ।
ਸਭ ਤੋਂ ਘੱਟ ਟਾਈਮ ਮੈਨੂੰ ਜਾਪਦਾ ਇਹਦਾ। ਹੈਂ
1:58:29 ਦਾ ਸਮਾਂ ਲੱਗਿਆ, 1:58:29 ਦਾ ਸਮਾਂ ਲੱਗਿਆ ਮੇਰੇ ਵੀਰੋ।
ਤੂੰ
ਤੇ ਨਾਲ ਕਬੱਡੀ 365.com ਦੇ ਜ਼ਰੀਏ ਕਹਿੰਦੇ ਗੁਰਦਾਸਪੁਰ ਜ਼ਿਲ੍ਹੇ ਦਾ ਵੱਡਾ ਨਾਮ ਬਣ ਗਿਆ ਮੇਰੇ ਵੀਰੋ। ਧਰਤੀਪੁਰੇ ਦੀ ਧਰਤੀ ਦਾ ਜੱਗਾ, ਕਹਿੰਦੇ ਅੱਜ ਜੱਗਾ ਬੈਠ ਹੁਣ ਦੱਸੀ ਜਰਾ ਕਿੱਥੇ ਜੁੜਿਆ ਹੋਇਆ।
ਅਰਸ਼ ਦੇ ਮਾਮੇ ਵਾਲਿਆਂ ਕਰਾਤੀ ਐਂਡ। ਆ ਚੱਲੇ ਸਾਹਣ ਨੂੰ ਲੈ ਕੇ ਬਾਹਰ, ਹੁਣ ਉਹਨੂੰ ਠੰਡਾ ਕਰਨਗੇ ਮੜਾ ਜਿਹਾ, ਗਰਮ ਹੋ ਗਿਆ।
ਆਹ ਕਹਿੰਦੇ ਸੁਰ ਸਿੰਘ ਦੇ ਵਿੱਚ ਮੇਰੇ ਮਿੱਤਰੋ ਆਹ ਰਿਕਾਰਡ ਤੋੜ ਇਕੱਠ ਜੁੜਿਆ ਹੋਇਆ ਹੈ ਅੱਜ ਕਹਿੰਦੇ।
ਹਲੋ ਢਿੱਲ ਵਾਲੇ ਜਿਹੜੇ ਲੱਖੋ ਵਾਲੀ ਆਉਂਦੇ ਉਹ ਜਗਰੂਪ ਕੱਲ ਆਉਣਾ
ਉਹ ਵੀ ਸ਼ੇਰ ਹੁਣ ਅਰਜਨ ਦੀ ਵਾਰੀ ਆ ਗਈ, ਮੁੰਡਾ ਚੜ ਗਿਆ ਮੱਥਾ ਟੇਕ ਕੇ ਉੱਤੇ ਟਰੈਕਟਰ ਤੇ।
ਜਗਰੂਪ ਦੇ ਅਗਲਾ ਮੁਕਾਬਲਾ ਜੱਗਾ ਜੀ ਦੱਸੀਏ ਸਭੀ ਆਪਾਂ ਜਲਦੀ ਦੇ ਨਾਲ ਬਾਹਰ ਲੈ ਕੇ ਉਹਨਾਂ ਦੇ ਟਰੈਕਟਰ ਖੜਾਂਗੇ ਜੀ।
ਕੱਲ।
ਥੋੜੀ ਬੇਨਤੀ ਟਰੈਕਟਰ ਵਾਲੇ ਵੀਰ ਨੂੰ ਉਹ ਫੇਰ ਉੱਥੇ ਲਾ ਦਿਓ, ਕੋਈ ਨਹੀਂ ਫੇਰ ਉੱਥੇ ਲਾ ਦਿਆਂਗੇ। ਆ ਗਿਆ ਕਾਲੂ ਪਰਿਵਾਰ ਦੀ ਸ਼ਾਨ।
ਤੇਰਾ ਭਲਾ ਜੇ।
ਲਾ ਜੱਗਾ ਜੀ ਆ ਜਾਓ ਬਾਈ।
ਕਰਦੇ ਆ ਮੈਚ ਸ਼ੁਰੂ ਇਹਦਾ ਜੱਟੋ।
ਲਵਪ੍ਰੀਤ ਦੇ ਨਾਲ ਜਾ ਰਹੀ ਆ ਵੇ ਕੁੜੀ, ਲਵਪ੍ਰੀਤ ਦੇ ਨਾਲ, ਰਵੀ ਦੇ ਨਾਲ, ਜੁਝਾਰ ਉਹਨਾਂ ਦੇ ਨਾਲ ਜਾ ਰਹੀ ਹੈ। ਕਹਿੰਦੇ ਕੌਣ ਆ ਜੱਗਾ ਜੀ? ਇਹ ਖਿਜਰਾਬਾਦ ਦਾ ਪ੍ਰਬੰਧਕ।
ਠੀਕ ਆ।
ਦੋ ਤਿੰਨ। ਸਾਹਮਣੇ ਮੇਰੇ ਮਿੱਤਰੋ, ਅਗਰ ਢਿੱਲੋਂ ਬਾਈ ਹੋਣੀ, ਨੰਬਰਦਾਰ ਹੋਣੀ, ਸੋਹਣਾ ਪਿੰਡ ਵਾਲੇ, ਇਹ ਸਾਰੀ ਟੀਮ ਫਿਰਦੀ ਜਾ ਰਹੀ ਆ।
ਲਓ ਜੀ, ਕਰਤਾ ਕੰਮ ਸ਼ੁਰੂ ਅਰਜਨ ਨੇ।
ਸਾਰੇ ਭਰਾਵਾਂ ਦਾ ਧੰਨਵਾਦ ਆ। ਖਿੱਚ ਖਿੱਚ ਆਹ ਮੁੰਡੇ ਦੇ ਕਹਿੰਦੇ ਜਗਰਾਜ ਸਿੰਘ ਕਾਹਲੋਂ ਕਹਿੰਦੇ ਆ, ਇਹਦਾ ਬਾਣ ਪਿੰਡ ਆ, ਗੁਰਦਾਸਪੁਰ ਜ਼ਿਲ੍ਹਾ, ਰਮਦਾਸ ਦੇ ਇਲਾਕੇ ਦਾ ਪ੍ਰਸਿੱਧ ਪਿੰਡ ਆ।
ਇਹ ਆ 4 ਸਿਲੰਡਰ।
ਪਰ ਖੇਡ ਦੇ ਮੈਦਾਨ ਦੇ ਵਿੱਚ ਅੱਜ ਧਰਤੀ ਸੁਰ ਸਿੰਘ ਦੀ ਆ ਜੱਗਿਆ, ਧਰਤੀ ਸੁਰ ਸਿੰਘ ਦੀ ਖੇਡ ਦੇ ਮੈਦਾਨਾਂ ਦੇ ਵਿੱਚ ਗੱਲਾਂ ਵੱਖਰੀਆਂ
ਆਹ ਗੱਲਾਂ ਐਨ ਕਹਿੰਦੇ ਟਿਕਾਣੇ ਨੇ ਮੇਰੇ ਵਿੱਚੋਂ ਖੇਡ ਮੈਦਾਨ ਦੇ ਵਿੱਚੋਂ। ਆਹ ਦੇਖੋ ਫੇਰ ਇਸ ਵੇਲੇ ਆਓ ਕਹਿੰਦੇ ਕਾਹਲੋਂ ਪਰਿਵਾਰ ਦਾ ਮੇਰੇ ਵੀਰੋ ਇਸ ਵੇਲੇ ਆਓ ਜਗਰਾਜ ਐਨ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ ਨੇ ਕਿ ਕਮਾਲ ਹੋਈ ਜਾਂਦੀ ਆ।
ਇਹਨੇ ਅੱਧਾ ਚੱਕਰ ਲਾਤਾ ਵਾ 40 ਸਕਿੰਟਾਂ ਦੇ ਵਿੱਚ।
ਆਹ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਦਿਆਲ ਹੋਈ ਜਾਂਦੀ ਆ, ਦੁਨੀਆ ਟਰਾਲੀ ਖਿੱਚ ਮੈਚਾਂ ਤੇ ਦਿਆਲ ਹੋਈ
ਉਹ।
ਹੋਈ ਜਾਂਦੀ ਆ ਮੇਰੇ।
ਜਾਂਦੀ ਆ।